450 ਸਾਲਾਂ ਜੋਤੀ ਜੋਤ ਦਿਵਸ ਆ ਗੁਰੂ ਅਮਰਦਾਸ ਜੀ ਦਾ ਤੇ ਵੇਖੋ ਗੋਇੰਦਵਾਲ ਦੀ ਧਰਤੀ ਆ ਪਾਵਨ ਪਵਿੱਤਰ ਧਰਤੀ ਆ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਸਿੱਖੀ ਦਾ ਪ੍ਰਚਾਰ ਤੇ ਪਸਾਰ ਇਸ ਜਗ੍ਹਾ ਤੋਂ ਪੂਰੀ ਦੁਨੀਆ ਦੇ ਵਿੱਚ ਹੋਇਆ ਅੱਜ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਤਿੰਨੇ ਭਰਾ ਮੇਰੇ ਕੈਬਨਿਟ ਦੇ ਕਲੀਗ ਮੇਰੇ ਸਾਥੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਸਰਦਾਰ ਹਰਪੰਨ ਸਿੰਘ ਜੀ ਟੀਓ ਸਾਹਿਬ ਸਾਡੀ ਪਾਰਟੀ ਵੱਲੋਂ ਸਰਕਾਰ ਨੂੰ ਡਿਊਟੀ ਲਗਾਈ ਗਈ ਕਿ ਗੁਰੂ ਘਰ ਨਾ ਤਮਸਕ ਹੋਣਾ ਅਸੀਂ ਇੱਥੇ ਆਜ ਵੀ ਲਵਾਉਣ ਆਏ ਆ ਤੇ ਸਰਕਾਰ ਵੱਲੋਂ ਵੀ ਜੋ ਲੜੀਂਦੇ ਪ੍ਰਬੰਧ ਆ ਉਹ ਸਾਰੇ ਇੱਥੇ ਸਾਥ ਦਿੱਤਾ ਜਾ ਰਿਹਾ ਸਾਡੇ ਡੀਸੀ ਸਾਹਿਬ ਜੋ ਵੀ ਇੱਥੇ ਮੁਕੰਮਲ ਵਿਕਲਾਂ ਦੀ ਲੋੜ ਸੀ ਈ ਰਿਕਸ਼ਾ ਬੱਸਾਂ ਜਾਂ ਹੋਰ ਵੀ ਕੁਝ ਸਾਰਾ ਕੁਝ ਇੱਥੇ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਡੀਸੀ ਸਾਹਿਬ ਨਾਲ ਮਿਲ ਕੇ ਸਾਰਾ ਕੁਝ ਵਧੀਆ ਤਰੀਕੇ ਨਾਲ ਕਰਵਾ ਰਹੇ ਆ ਮੈਂ ਸਮੂਹ ਸਾਧ ਸੰਗਤ ਇੱਥੇ ਆਇਆ ਨੂੰ ਜੀ ਆਇਆਂ ਨੂੰ ਕਹਿਣਾ ਕਿਉਂਕਿ ਇਹ ਗੁਰੂਆਂ ਦੀ ਧਰਤੀ ਹੈ ਜੋ ਵੀ ਗੁਰੂਆਂ ਦੀ ਧਰਤੀ ਤੇ ਸੱਚੇ ਮਨੋਂ ਮਨ ਦੇ ਵਿੱਚ ਮੰਗਣ ਆਇਆ ਗੁਰੂਆਂ ਨੇ ਉਹਨੂੰ ਦਿੱਤਾ ਤੇ ਮਹਾਰਾਜ ਕਿਰਪਾ ਕਰੇ ਆਉਣ ਵਾਲਾ ਸਮਾਂ ਜਿਹੜਾ ਸਮੂਹ ਪੰਜਾਬੀਆਂ ਦਾ ਸਮੂਹ ਭਾਰਤੀਆਂ ਦਾ ਚੜ੍ਹਦੀ ਕਲਾ ਹੋਵੇ ਹਰ ਬੰਦਾ ਆਪਦੇ ਘਰੇ ਹੱਸਦਾ ਵਸਦਾ ਖੁਸ਼ੀਆਂ ਖੇੜੇ ਮਾਣੇ ਤੇ ਚੜ੍ਹਦੀਆਂ ਕਲਾ ਜਰੇ ਆਜਾ ਜੀ ਜੀ ਗੁਰੂ ਅਮਰਦਾਸ ਜੀ ਜਨਵਰੀ ਚ 50 ਸਾਲਾਂ ਦੀ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ ਹੈ ਗੁਰੂ ਸਾਹਿਬ ਨੂੰ ਨਕਮਸਤਕ ਹੋਣ ਇਥੇ ਅੱਜ ਪਹੁੰਚਿਆ ਗੁਰੂ ਸਾਹਿਬ ਨੇ ਬੜੀ ਨਿਸ਼ਕਾਮ ਸੇਵਾ ਕੀਤੀ ਬੜੀਆਂ ਸਾਨੂੰ ਵਧੀਆ ਸਿੱਖਿਆਵਾਂ ਦਿੱਤੀਆਂ ਲਗਨ ਦੇ ਨਾਲ ਇਸ ਇਲਾਕੇ ਦੀ ਸੇਵਾ ਕੀਤੀ ਸਿੱਖੀ ਦਾ ਧੁਰਾ ਮੰਨਿਆ ਜਾਂਦਾ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਕੋਵਤਰ ਧਰਤੀ ਆ ਅੱਜ ਇੱਥੇ ਨਾਤਮਸਤਕ ਹੋ ਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਹੈ ਗੁਰੂ ਚਰਨਾਂ ਦੇ ਵਿੱਚ ਇਹੋ ਅਰਦਾਸ ਬੇਨਤੀ ਆ ਕਿ ਗੁਰੂ ਸਾਹਿਬ ਸਾਡੇ ਇਲਾਕੇ ਦੇ ਉੱਤੇ ਸਮੁੱਚੀ ਮਨੁੱਖਤਾ ਦੇ ਉੱਤੇ ਜਿਹੜੀ ਆ ਤੇ ਆਪਣੀ ਨੇਰ ਬਣਾਈ ਰੱਖਣ ਇਸ ਤਰ੍ਹਾਂ ਹੀ ਅਸੀਂ ਉਹਨਾਂ ਦੇ ਪਾਏ ਹੋਏ ਰਾਹਾਂ ਦੇ ਉੱਤੇ ਦੱਸੇ ਹੋਏ ਰਾਹਾਂ ਦੇ ਉੱਤੇ ਚੱਲਦੇ ਹੋਏ ਆਪਣਾ ਜੀਵਨ ਜਿਹੜਾ ਆ ਉਹ ਸਫਲ ਕਰ ਸਕੀਏ ਨਹੀਂ ਦੇਖੋ ਅਸੀਂ ਪੂਰੇ ਜਿਹੜੇ ਆ ਉਹ ਇੱਥੇ ਡੀ ਸਾਹਿਬ ਨੇ ਪੰਜਾਬ ਸਰਕਾਰ ਨੇ ਪੂਰੇ ਪ੍ਰਬੰਧ ਕੀਤੇ ਆ ਮੈਡੀਕਲ ਸਹੂਲਤਾਂ ਪੂਰੀਆਂ ਨੇ ਲਗਭਗ 10 ਲੱਖ ਸ਼ਰਧਾਲੂ ਇਸ ਧਰਤੀ ਦੇ ਉੱਤੇ ਇਸ ਸਤਾਪਦੀ ਸਮਾਰੋਹਾਂ ਦੇ ਵਿੱਚ ਜਿਹੜੇ ਪ੍ਰਬੰਧ ਨੇ ਹੋਏ ਜਿਹੜੇ ਕੋਈ ਬੱਚੀ ਗ੍ਰਾਂਟ ਕਿਧਰ ਸਰਕਾਰ ਤੋਂ 550 ਕਰੋੜ ਦੀ ਅੰਦਾਜ਼ਾ ਹੈ ਉਹ ਸਿਧਾਰਨਾ ਕੋਈ ਗ੍ਰਾਂਟ ਨਹੀਂ ਨਹੀਂ ਦੇਖੋ ਅਸੀਂ ਪੰਜਾਬ ਸਰਕਾਰ ਵੱਲੋਂ ਉਹ ਜਮਾਉਂਟ ਜਾਰੀ ਕੀਤੀ ਗਈ ਹੈ ਬਾਕੀ ਅਸੀਂ ਟੀਸੀ ਸਾਹਿਬ ਦੀ ਸਾਰੀ ਡਿਊਟੀ ਜਿਹੜੀ ਆ ਉਹ ਲਗਾ ਦਿੱਤੀ ਸੀਗੀ ਕਿਸੇ ਤਰ੍ਹਾਂ ਦੀ ਵੀ ਇੱਥੇ ਸੰਗਤ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਤਾਂ ਸਾਹਮਣਾ ਨਹੀਂ ਕਰਨਾ ਪਿਆ ਅਸੀਂ ਬਕਾਇਦਾ ਟਰਾਂਸਪੋਰਟੇਸ਼ਨ ਦਾ ਸੰਗਤ ਦੀ ਸੁੱਖ ਸਹੂਲਤ ਦਾ ਉਹਨਾਂ ਦੀ ਮੈਡੀਕਲ ਫੈਸਿਲਿਟੀ ਦਾ ਪੂਰਾ ਪ੍ਰਬੰਧ ਕੀਤਾ ਔਰ ਤੁਸੀਂ ਦੇਖ ਰਹੇ ਹੋ ਕਿ ਪਿਛਲੇ 3 ਦਿਨਾਂ ਤੋਂ 10 ਲੱਖ ਤੋਂ ਵੱਧ ਸ਼ਰਧਾਲੂ ਇਸ ਉੱਤਰ ਪਰਤੀ ਦੇ ਉੱਤੇ ਨਤਮਸਤਕ ਹੋਏ ਨੇ ਔਰ ਸਾਰੇ ਗੁਰੂ ਸਾਹਿਬ ਦਾ ਅ ਸੁਖੀ ਸੁਖੀ ਅ ਅਸ਼ੀਰਵਾਦ ਜਿਹੜਾ ਉਹ ਪ੍ਰਾਪਤ ਕਰ ਰਹੇ ਨੇ ਸੋ ਸਦ ਅਸੀਂ ਤੀਸਰੀ ਪਾਤਸ਼ਾਹੀ ਗੁਰੂ ਮਰਦਾਸ ਜੀ ਦੇ ਵਸਾਇਦ ਨਗਰ ਗੋੰਦਵਾਲ ਸਾਹਿਬ ਦੇ ਵਿੱਚ ਅੱਜ ਉਹਨਾਂ ਦੇ 450 ਸਾਲਾਂ ਖਤਾਬ ਦੀ ਜਿਹੜੀ ਹੈ ਉਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਮੱਥਾ ਟੇਕਣ ਆਏ ਕਿੰਨੇ ਹੀ ਅਸੀਂ ਕੈਬਨਰ ਮਿਸਟਰ ਮੇਰੇ ਨਾਲ ਲਾਲਜੀਤ ਸਿੰਘ ਜੀ ਪੁੱਤ ਲਾਹਤੇ ਈਟੀਓ ਸਾਹਿਬ ਸੀਐਮ ਸਾਹਿਬ ਨੇ ਸਾਡੀ ਡਿਊਟੀ ਲਈ ਵੈਸੇ ਵੀ ਅਸੀਂ ਆਉਨੇ ਆ ਸਾਡਾ ਤੇ ਆਪਣਾ ਹੈ ਘਾੜਿਆ ਸਾਡੇ ਗੁਰੂ ਦਾ ਘਾੜਿਆ ਵੈਸੇ ਬਹੁਤ ਵਾਰ ਮੱਥਾ ਟੇਕਣੋਂ ਨਹੀਂ ਆਪਾਂ ਅੱਜ ਕਿਉਂਕਿ ਬੜਾ ਇਤਿਹਾਸਿਕ ਦਿਨ ਹੈ ਇਸ ਦਿਨ ਦੇ ਉੱਤੇ ਅਸੀਂ ਮੱਥਾ ਟੇਕਿਆ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਮਾਨ ਸਾਹਿਬ ਦੇ ਬਣਾਉਣਾ ਉਹਦੇ ਵਾਸਤੇ ਅਰਦਾਸ ਕੀਤੀ ਕਿ ਸਤਿਗੁਰੂ ਸਾਡੇ ਪੰਜਾਬ ਤੇ ਕਿਰਪਾ ਕਰਨ ਸਾਨੂੰ ਵੀ ਬਲ ਬਖਸ਼ਣ ਕਿ ਅਸੀਂ ਪੰਜਾਬ ਨੂੰ ਹੋਰ ਵਧੀਆ ਜਿਹੜਾ ਕਸ ਸਕੀਏ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ ਇਹ ਅਸੀਂ ਅਰਦਾਸ ਕਰਦੇ ਹਾਂ ਸੀਐਮ ਸਾਹਿਬ ਦਾ ਕੀ ਆ ਜਾ ਰਿਹਾ ਸੀ ਕਿ ਹੋਣਗੇ ਦਰਸ਼ਕ ਨਹੀਂ ਤੁਸੀਂ ਅੱਜ ਦੇਖਿਆ ਹੋਣਾ ਸੁਣਿਆ ਹੋਣਾ ਉਹਨਾਂ ਦੀ ਕੱਲ ਤਬੀਅਤ ਖਰਾਬ ਹੋ ਗਈ ਉਹ ਹਸਪਤਾਲ ਨੇ ਉਹ ਵੀ ਅਰਦਾਸ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਜਲਦੀ ਸਿਹਤਮੰਦ ਹੋ ਕੇ ਤੰਦਰੁਸਤ ਹੋ ਕੇ ਵਾਪਸ ਆਪਣੇ ਕੰਮ ਤੇ ਆ ਜਾਣ ਘਰ ਆ ਜਾਣ ਕੱਲ ਉਹਨਾਂ ਨੂੰ ਪ੍ਰੋਬਲਮ ਆਈ ਆ ਥੋੜੀ ਨਾ ਠੀਕ ਹੁੰਦਾ ਤਾਂ ਉਹ ਵੀ ਸਾਡੇ ਨਾਲ ਉਹਨਾਂ ਨੇ ਹੋਣਾ ਸੀਗਾ ਤਾਂ ਹੀ ਅਸੀਂ ਤਿੰਨੇ ਜਾਣੇ ਆਏ ਕਿ ਉਹ ਹਸਪੀਟਲ ਉਹਨਾਂ ਨੂੰ ਟੈਸਟ ਕਰਵਾਉਣ ਵਾਸਤੇ ਜਾਣਾ ਪਿਆ ਸੋਨਾਂ ਲਈ ਵੀ ਅਸੀਂ ਅਰਦਾਸ ਕੀਤੀ ਹੈ ਕਿ ਮਾਦਾ ਸੱਚੇ ਬਾਦਸ਼ਾਹ ਸਾਡੇ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਤੰਦਰੁਸਤੀ ਜਿਹੜਾ ਬਖਸ਼ਣ ਤੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਪੰਜਾਬ ਰੰਗ ਦਾ ਪੰਜਾਬ ਬਣੇ